Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਕਰਨ ਕਰਾਵਨ ਹਰ ਅੰਤਰਜਾਮੀ, ਜਨ ਆਪਣੇ ਕੀ ਰਾਖੈ। ਹੇ ਅੰਤঃਕਰਨ ਵਿੱਚ ਅੰਤਰਜਾਮੀ ਸਥਿਤ ਹੋ ਕੇ ਪ੍ਰੇਰਨਾ ਕਰਾਉਣ ਵਾਲੇ ਹਰ ਕਹੀਏ ਪਰਮੇਸ਼ਰ ਜੀ, ਤੂੰ ਆਪ ਹੀ ਸਾਰਿਆਂ ਕਾਰਜਾਂ ਦੇ ਕਰਨੇ ਕਰਾਉਣ ਵਾਲਾ ਹੈ ਤੇ ਆਪਣੇ ਦਾਸਾਂ ਦੀ ਲੋਕ ਪਰਲੋਕ ਪੈਜ ਰੱਖਣਾ ਕਰਦਾ ਹੈ। ਜੈ ਜੈਕਾਰ ਹੋਤ ਜਗ ਭੀਤਰ, ਸ਼ਬਦ ਗੁਰੂ ਰਸ ਚਾਖੈ। ਉਸ ਪੁਰਸ਼ ਦਾ ਜਗ ਸੰਸਾਰ ਭੀਤਰ ਹੁੰਦਾ ਵਿੱਚ ਸੰਸਾਰ ਦੇ ਵਿੱਚ ਜੈ ਜੈਕਾਰ ਹੁੰਦਾ ਹੈ, ਜੋ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਨਾਮ ਰਸ ਨੂੰ ਚੱਖਦਾ ਹੈ। ਪ੍ਰਭ ਜੀ ਤੇਰੀ ਓਟ ਗੁਸਾਈ। ਹੇ ਗੁਸਾਈ, ਗੋ ਪ੍ਰਿਥਵੀ ਦੇ ਸਾਈ ਮਾਲਕ ਪ੍ਰਭੂ ਪਰਮੇਸ਼ਰ ਜੀ, ਸਾਨੂੰ ਜਨਾਂ ਨੂੰ ਤਾਂ ਤੁਹਾਡੀ ਹੀ ਓਟ ਟੇਕ ਹੈ। ਤੂੰ ਸਮਰੱਥ ਸਰਨ ਕਾ ਦਾਤਾ, ਆਠ ਪਹਿਰ ਤੁਮ ਧਿਆਈ ਰਹਾਉ। ਹੇ waheguru, ਤੂੰ ਸਮਰੱਥ ਸਰਬ ਸ਼ਕਤੀਵਾਨ ਹੈ ਤੇ ਸਰਨ ਓਟ ਆਇਆਂ ਨੂੰ ਪਦਾਰਥਾਂ ਦਾ ਦਾਤਾ, ਸਾਰਿਆਂ ਨੂੰ ਆਪਣੀ ਚੇਤਨ ਸੱਤਾ ਦਾ ਆਸਰਾ, ਦਾਤਾ ਕਹੀਏ ਦੇਣ ਵਾਲਾ ਹੈ। ਇਸ ਕਰਕੇ ਅਸੀਂ ਅੱਠੇ ਪਹਿਰ ਹੀ ਤੁਹਾਨੂੰ ਧਿਆਉਣਾ ਕਰਦੇ ਹਾਂ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਜੋ ਜਨ ਭਜਨ ਕਰੇ ਪ੍ਰਭ ਤੇਰਾ, ਤਿਸੈ ਅੰਦੇਸਾ ਨਾਹੀ। ਹੇ ਪ੍ਰਭ waheguru, ਜੋ ਜਨ ਪੁਰਸ਼ ਤੁਹਾਡਾ ਭਜਨ ਸਿਮਰਨ ਕਰਦਾ ਹੈ, ਉਸ ਨੂੰ ਕਿਸੇ ਪ੍ਰਕਾਰ ਦਾ ਪ੍ਰਮਾਣ ਪਰਮੇਗਤ ਵਿਪਰਜੇ ਆਦਿਕ ਸੰਸਾ ਨਹੀਂ ਰਹਿੰਦਾ। ਅਤੇ ਸਤਿਗੁਰ ਚਰਨ ਲੱਗੇ ਭਉ ਮਿਟਿਆ, ਹਰ ਗੁਣ ਗਾਏ ਮਨ ਮਾਹੀ। ਜੋ ਪੁਰਖ ਸਤਿਗੁਰਾਂ ਦੇ ਚਰਨੀ ਲੱਗਿਆ ਹੈ, ਉਸ ਦਾ ਸਤ ਪ੍ਰਕਾਰ ਦਾ ਡਰ ਮਿਟ ਜਾਂਦਾ ਹੈ ਅਤੇ ਪਰਮੇਸ਼ਰ ਦੇ ਗੁਣ ਗਾਉਣੇ ਕਰਕੇ ਮਨ ਹਿਰਦੇ ਵਿੱਚੋਂ ਹੀ ਸੁਖ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ। ਸੂਖ ਸਹਿਜ ਆਨੰਦ ਘਨੇਰੇ, ਸਤਿਗੁਰ ਦੀਆ ਦਿਲਾਸਾ। ਜਿਸ ਜਿਸ ਨੂੰ ਸਤਿਗੁਰਾਂ ਨੇ ਧੀਰਜ ਦੇਣਾ ਕੀਤਾ ਹੈ, ਉਸ ਨੂੰ ਸੂਖ ਸਹਿਜ ਅਡੋਲ ਸੁਖ ਅਚੁੱਤ ਸੁਖ ਨੂੰ ਪ੍ਰਾਪਤ ਕਰਕੇ ਘਨੇਰੇ ਬਹੁਤੇ ਆਨੰਦ ਭਾਵ ਬ੍ਰਹਮਾਨੰਦ ਦੀ ਪ੍ਰਾਪਤੀ ਹੋਈ ਹੈ। ਜਿਣ ਘਰ ਆਏ ਸੋਭਾ ਸੇਤੀ, ਪੂਰਨ ਹੋਈ ਆਸਾ।
ਉਹ ਮਨੁੱਖਾ ਜਨਮ ਵਿੱਚ ਕਾਮ ਕ੍ਰੋਧ ਆਦਿਕਾਂ ਵਿਕਾਰਾਂ ਨੂੰ ਜਿਣ ਜਿੱਤ ਕਰਕੇ ਜਸ ਰੂਪੀ ਇੱਜ਼ਤ ਦੇ ਸੇਤੀ ਨਾਲ ਸਰੂਪ ਰੂਪੀ ਘਰ ਵਿੱਚ ਆਇਆ ਹੈ ਅਤੇ ਉਸ ਸੇਵਕ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋ ਗਈਆਂ ਹਨ। ਪੂਰਾ ਗੁਰ ਪੂਰੀ ਮਤ ਜਾ ਕੀ ਪੂਰਨ ਪ੍ਰਭ ਕੇ ਕਾਮਾ। ਪੂਰਨ ਸਤਿਗੁਰੂ ਨਾਨਕ ਦੇਵ ਜੀ ਹਨ, ਜਿਸ ਸਤਿਗੁਰਾਂ ਦੀ ਮੱਤ ਸਿੱਖਿਆ ਵੀ ਪੂਰੀ ਪੂਰਨ ਹੈ ਅਤੇ ਪ੍ਰਭ ਪਰਮੇਸ਼ਰ ਸਰੂਪ ਸਤਿਗੁਰਾਂ ਦੇ ਸਾਰੇ ਕਾਮਾਂ ਕਾਰਜ ਵੀ ਪੂਰੇ ਹਨ, ਭਾਵ ਕੋਈ ਵੀ ਅਧੂਰਾ ਨਹੀਂ। ਪਰਮੇਸ਼ਰ ਦੀ ਪ੍ਰਾਪਤੀ ਰੂਪ ਕਾਮਾਂ ਕਾਰਜ ਦੇ ਤਾਈਂ ਵੀ ਪੂਰੇ ਕਰਨ ਵਾਲੇ ਹਨ। ਗੁਰ ਚਰਨੀ ਲਾਗ ਤਰਿਓ ਭਵ ਸਾਗਰ, ਜਪ ਨਾਨਕ ਹਰ ਹਰ ਨਾਮਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸਤਿਗੁਰਾਂ ਦੇ ਚਰਨੀ ਲੱਗ ਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮਾ ਨਾਮ ਜਪ ਕਰਕੇ ਭਾਵ ਸੰਸਾਰ ਸਮੁੰਦਰ ਤੋਂ ਤਰ ਜਾਈਦਾ ਹੈ। ਸੋਰਠ ਮਹੱਲਾ ਪੰਜਵਾ। ਭਇਓ ਕਿਰਪਾਲ ਦੀਨ ਦੁਖ ਭੰਜਨ, ਆਪੇ ਸਭ ਬਿਧ ਥਾਟੀ। ਹੇ ਭਾਈ, ਜਦੋਂ ਦੀਨ ਗਰੀਬਾਂ ਦੇ ਦੁੱਖ ਕਸ਼ਟਾਂ ਨੂੰ ਭੰਨਣ ਵਾਲਾ waheguru ਕਿਰਪਾਲੂ ਦਿਆਲੂ ਹੋਇਆ ਤਾਂ ਉਸਨੇ ਆਪ ਹੀ ਸਾਰੀ ਭਗਤੀ ਦੀ ਬਿਧ ਥਾਟੀ ਕਹੀਏ ਬਣਾ ਦਿੱਤੀ। ਖਿਨ ਮਹਿ ਥਾਪ ਖਿਨ ਮਹਿ ਰਾਖ ਲਿਓ ਜਨ ਆਪਣਾ, ਗੁਰ ਪੂਰੈ ਬੇੜੀ ਕਾਟੀ। ਆਪ ਦੇ ਦਾਸਾਂ ਦੀ ਇੱਕ ਛਿਨ ਵਿੱਚ ਹੀ ਆ ਕੇ ਰੱਖਿਆ ਕਰ ਲਈ, ਦੁੱਖਾਂ ਤੋਂ ਰੱਖ ਲਿਆ ਅਤੇ ਪੂਰਿਆਂ ਸਤਿਗੁਰਾਂ ਨੇ ਆਸਾ ਮਮਤਾ ਜੰਮਣ ਮਰਨ ਦੀ ਬੇੜੀ ਜੰਜੀਰ ਕੱਢ ਦਿੱਤੀ, ਭਾਵ ਮੇੜ ਦਿੱਤੀ। ਜਿਵੇਂ ਜਦੋਂ ਵੀ ਕਿਸੇ ਦੀ ਸੱਚੇ ਸਤਿਗੁਰਾਂ ਉੱਪਰ ਸ਼ਰਧਾ ਪੈਦਾ ਹੁੰਦੀ ਹੈ ਤਾਂ ਸਤਿਗੁਰੂ ਜੀ ਕਿਰਪਾ ਕਰਕੇ ਲੋਕ ਪਰਲੋਕ ਦੇ ਬੰਧਨ ਕੱਢ ਦਿੰਦੇ ਹਨ, ਕਿਉਂਕਿ ਗੁਰੂ ਦੀ ਕਿਰਪਾ ਸਦਾ ਹੀ ਹੋ ਰਹੀ ਆ। ਪਰ ਸਿੱਖ ਦੇ ਕੋਲ ਭਿਖਾਰੀ ਦੀ ਨਿਆਈ ਸ਼ਰਧਾ ਰੂਪੀ ਪਾਤਰ ਹੋਣਾ ਚਾਹੀਦਾ। ਜਦੋਂ ਵੀ ਜਗਿਆਸੂ ਸਿੱਖ ਆਪਣੀ ਹਉਮੈ ਦਾ ਤਿਆਗ ਕਰਕੇ ਦੀਨ ਹੋ ਕੇ ਬੇਨਤੀ ਕਰਦਾ, ਤਦ ਗੁਰੂ ਸਾਹਿਬ ਜੀ ਪ੍ਰਤੱਖ ਹੋ ਕੇ ਸਹਾਇਤਾ ਕਰਦੇ ਆ। ਜਿਸ ਤਰ੍ਹਾਂ ਦੱਖਣ ਵਿੱਚ ਹੈਦਰਾਬਾਦ ਰਿਆਸਤ ਜਨਵਾਰਾ ਨਗਰ ਦੇ ਦੋ ਭਰਾ ਰੁਸਤਮ ਰਾਏ ਤੇ ਬਾਲਾ ਰਾਏ, ਜਿਨ੍ਹਾਂ ਨੂੰ ਮਰਹੱਟਿਆਂ ਨੇ ਸਤਾਰੇ ਦੇ ਕਿਲ੍ਹੇ ਵਿੱਚ ਕੈਦ ਕੀਤਾ ਹੋਇਆ ਸੀ। ਇਹਨਾਂ ਦੇ ਪੈਰਾਂ ਵਿੱਚ ਸੰਗਲ ਪਾਏ ਹੋਏ ਸਨ। ਇੰਨੀ ਸਖਤ ਕੈਦ ਵਿੱਚ ਸਨ ਕਿ ਮਨੁੱਖ ਤਾਂ ਕੀ, ਉੱਥੇ ਪੰਛੀ ਵੀ ਨਹੀਂ ਜਾ ਸਕਦਾ ਸੀ। ਇਹਨਾਂ ਨੇ ਬਹੁਤ ਪੀਰਾਂ ਫਕੀਰਾਂ ਸੰਤਾਂ ਨੂੰ ਮਨਾਉਣਾ ਭਾਵ ਅਰਾਧਨਾ ਕੀਤਾ, ਪਰ ਕੋਈ ਵੀ ਇਹਨਾਂ ਦੀ ਸਹਾਇਤਾ ਲਈ ਬਹੁੜ ਨਾ ਸਕਿਆ। ਇਹਨਾਂ ਦੇ ਪੂਰਬਲੇ ਕਰਮ ਜਾਗੇ। ਕੁਦਰਤ ਦੇ ਸਬੱਬ ਨਾਲ ਉੱਥੇ ਇੱਕ ਸਿੱਖ ਪਹਿਰੇਦਾਰ ਸੀ, ਜੋ ਹਰ ਵਕਤ ਕੰਠੋਂ ਸਤਿਗੁਰੂ ਜੀ ਦੀ ਬਾਣੀ ਪੜ੍ਹਦਾ ਰਹਿੰਦਾ ਸੀ। ਜਦੋਂ ਇਹਨਾਂ ਨੇ ਸਿੱਖ ਕੋਲੋਂ ਪੁੱਛਿਆ ਕਿ ਤੂੰ ਕਿਸ ਦੀ ਬਾਣੀ ਪੜ੍ਹਦਾ ਹੈ, ਤਾਂ ਸਿੱਖ ਨੇ ਜਵਾਬ ਦਿੱਤਾ ਸੁਨਤ Singh ਗੁਰ ਮਹਿਮਾ ਕਹੀ, ਬੰਦ ਖਲਾਸੀ ਸਮ ਕੋ ਨਹੀਂ। ਦੁਰਗ ਗਵਾਲੀਅਰ ਮਹਿ ਨ੍ਰਿਪ ਕੈਦ, ਨਹਿ ਛੂਟਨ ਕੀ ਜੀਅਤ ਉਮੈਦ। ਅਸ ਰਾਜੇ ਰਜਪੂਤ ਛੁਡਾਏ, ਸਿਮਰੇ ਜਹ ਕਹਿ ਭਏ ਸਹਾਏ। ਸ੍ਰੀ ਗੋਬਿੰਦ Singh ਗੁਰੂ ਬਡੇਰਾ, ਅਬਚਲ ਨਗਰ ਥਾਨ ਜਿਨ ਕੇਰਾ। ਸਿੱਖ ਨੇ ਗੁਰੂ ਕੀ ਮਹਿਮਾ ਕਰਦੇ ਹੋਏ ਕਿਹਾ ਕਿ ਮਨੁੱਖ ਦੀ ਕੈਦ ਤਾਂ ਕੀ ਹੈ, ਸਤਿਗੁਰੂ ਜੀ ਤਾਂ ਜਮਾਂ ਦੀ ਫਾਹੀ ਵੀ ਕੱਢ ਦਿੰਦੇ ਆ। ਜਥਾ ਕਹੈ Singh ਕਿਆ ਨਰਕੀ ਬੰਦਾ, ਜਮ ਫਾਸੀ ਕੋ ਦੇਤ ਨਿਕੰਦਾ। ਬਾਲੇ ਰਾਏ ਸੁਨ ਚਿਤ ਲਾਏ, ਸਰਧਾ ਵਧੀ ਕਹਿਓ ਕਰ ਪਾਏ। ਇਹਨਾਂ ਨੇ ਸਿੱਖ ਨੂੰ ਪ੍ਰੇਮ ਨਾਲ ਕਿਹਾ, ਕਿਰਪਾ ਕਰਕੇ ਸਾਡੀ ਬੰਦ ਖਲਾਸੀ ਲਈ ਸਤਿਗੁਰਾਂ ਦੇ ਪਾਸ ਅਰਜ਼ ਕਰਦੇ, ਅਸੀਂ ਤੇਰਾ ਉਪਕਾਰ ਨਹੀਂ ਭੁਲਾਵਾਂਗੇ। ਤਦੋਂ ਸਿੱਖ ਨੇ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਸਜਾ ਕੇ ਅਰਦਾਸ ਕੀਤੀ ਤੇ ਫਿਰ ਇਹ ਦੋਨੋਂ ਭਾਈ ਦਿਨ ਰਾਤ ਸੁੱਖਾਂ ਦੇ ਸਮੁੰਦਰ ਸਤਿਗੁਰੂ ਜੀ ਨੂੰ ਪ੍ਰੇਮ ਸਹਿਤ ਚੇਤੇ ਕਰਨ ਲੱਗ ਪਏ। ਇਸ ਤਰ੍ਹਾਂ ਇੱਕ ਰਾਤ ਦੇ ਸਮੇਂ ਜਦੋਂ ਇਹਨਾਂ ਦੀ ਸੁਰਤ ਗੁਰੂ ਚਰਨਾਂ ਵਿੱਚ ਜੁੜੀ ਹੋਈ ਸੀ ਤਾਂ ਉਸ ਵੇਲੇ ਕਲਗੀਧਰ ਪਾਤਸ਼ਾਹ ਆਨ ਪ੍ਰਗਟ ਹੋਏ। ਜਦੋਂ ਇਹਨਾਂ ਨੇ ਘੋੜੇ ਦੇ ਪੌੜਾਂ ਦੀ ਆਵਾਜ਼ ਸੁਣੀ ਤਾਂ ਬੜੇ ਧਿਆਨ ਨਾਲ ਭਾਵ ਨੀਠ ਲਾ ਕੇ ਵੇਖਣਾ ਕੀਤਾ ਤੇ ਪੁੱਛਣਾ ਕੀਤਾ, ਬਿਸਮਤ ਬੂਝਿਓ ਕਹਿ ਤੁਮ ਕੌਣ, ਸ੍ਰੀ ਪ੍ਰਭ ਕਹਿ ਹੈ ਅਰਾਧੈ ਜੌਨ। ਸੋ ਪਹੁੰਚਿਓ ਤੁਵ ਕਰਨ ਸਹਾਏ, ਉਠੋ ਅਬ ਹੈ ਨਹਿ ਬਿਲਮ ਲਗਾਏ। ਗੁਰੂ ਜੀ ਨੇ ਆਖਿਆ, ਜਲਦੀ ਕਰੋ, ਮੈਂ ਤੁਹਾਨੂੰ ਲੈਣ ਵਾਸਤੇ ਆਇਆ ਹਾਂ। ਆਖਣ ਲੱਗੇ, ਸਾਡੇ ਪੈਰਾਂ ਵਿੱਚ ਬੇੜੀਆਂ ਪਈਆਂ ਹੋਈਆਂ। ਸਤਿਗੁਰਾਂ ਨੇ ਕਿਹਾ, waheguru ਨਾਮ ਨੂੰ ਉਚਾਰਨ ਕਰੋ, ਆਪਣੇ ਆਪ ਹੀ ਬੇੜੀਆਂ ਕੱਟ ਜਾਣਗੀਆਂ। ਦੋਨੋਂ ਭਰਾਵਾਂ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਧੰਨ ਸਤਿਗੁਰੂ ਧੰਨ ਸਤਿਗੁਰੂ ਮੁਖ ਵਿੱਚੋਂ ਉਚਾਰਣਾ ਕੀਤਾ। ਸਤਿਗੁਰੂ ਜੀ ਨੇ ਇਹਨਾਂ ਨੂੰ ਉਪਦੇਸ਼ ਕਰਦੇ ਹੋਏ ਕਿਹਾ, ਜੋ ਵੀ ਸਿੱਖ ਪ੍ਰੇਮ ਨਾਲ ਗੁਰੂ ਨੂੰ ਯਾਦ ਕਰਦਾ ਹੈ, ਇਸ ਲੋਕ ਦੇ ਦੁੱਖ ਤਾਂ ਨਾਸ਼ ਹੁੰਦੇ ਹੀ ਹਨ, ਅੰਤ ਨੂੰ ਜਮਾਂ ਤੋਂ ਵੀ ਹੱਥ ਦੇ ਕੇ ਗੁਰੂ ਜੀ ਬਚਾਉਂਦੇ ਹਨ। ਗੁਰੂ ਜੀ ਨੇ ਦੋਨਾਂ ਭਰਾਵਾਂ ਨੂੰ ਦੋਨੋਂ ਰਕਾਬਾਂ ਫੜਾ ਕੇ ਕਿਲ੍ਹੇ ਦੀ ਕੈਦ ਤੋਂ ਬਾਹਰ ਕੱਢ ਕੇ ਮੁਕਤ ਕੀਤਾ। ਇਸ ਪ੍ਰਕਾਰ ਗੁਰੂ ਜੀ ਸੇਵਕਾਂ ਦੇ ਸਦਾ ਹੀ ਬੰਧਨ ਕੱਟਣ ਵਾਲੇ ਹਨ। ਮੇਰੇ ਮਨ ਗੁਰ ਗੋਵਿੰਦ ਸਦ ਧਿਆਈਐ। ਹੇ ਮੇਰੇ ਮਨਾ, ਸਤਿਗੁਰਾਂ ਦੁਆਰਾ ਗੋਵਿੰਦ ਗੁਰੂ ਅਕਾਲ ਪੁਰਖ ਦੇ ਨਾਮ ਜਸ ਨੂੰ ਹਮੇਸ਼ਾ ਹਮੇਸ਼ਾ ਹੀ ਧਿਆਉਣਾ ਕਰੀਏ। ਸਗਲ ਕਲੇਸ਼ ਮਿਟਹਿ ਇਸ ਤਨ ਤੇ, ਮਨ ਚਿੰਦਿਆ ਫਲ ਪਾਈਐ ਰਹਾਉ। ਇਸ ਕਰਕੇ ਸਰੀਰ ਤੋਂ, ਸੂਖਮ ਸਰੀਰ ਤੋਂ ਸਾਰੇ ਅਵਿਦਿਆ, ਅਸਮਤਾ, ਰਾਗ, ਦ્વੈਖ ਆਦਿਕ ਕਲੇਸ਼ ਮਿਟ ਜਾਣਗੇ ਅਤੇ ਮਨ ਇੱਛਤ ਬ੍ਰਹਮ ਗਿਆਨ ਮੁਕਤ ਰੂਪੀ ਫਲ ਨੂੰ ਪਾ ਲਈਦਾ ਹੈ। ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ।
ਜੀਅ ਜੰਤ ਜਾ ਕੇ ਸਭ ਕੀਨੇ, ਪ੍ਰਭ ਊਚਾ ਅਗਮ ਅਪਾਰਾ। ਜਿਸ waheguru ਦੇ ਸਾਰੇ ਜੀਅ ਸੂਖਮ ਜੀਵ, ਜੰਤ ਅਸਥੂਲ ਜੀਵ, ਭਾਵ ਮੱਛਰ ਤੋਂ ਲੈ ਕੇ ਬ੍ਰਹਮਾ ਤੱਕ ਬਣਾਉਣਾ ਕੀਤੇ ਹਨ, ਉਹ ਪ੍ਰਭ ਪਰਮੇਸ਼ਰ ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਮਨ ਦੀ ਗਮਤਾ ਤੋਂ ਰਹਿਤ, ਤਿੰਨਾਂ ਗੁਣਾਂ ਤੋਂ ਅਤੀਤ ਰੂਪ ਉੱਚਾ ਹੈ। ਸਾਧ ਸੰਗ ਨਾਨਕ ਨਾਮ ਧਿਆਇਆ, ਮੁਖ ਊਜਲ ਭਏ ਦਰਬਾਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਸਾਧ ਸੰਗ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕੀਤਾ ਹੈ, ਉਹ ਸੱਚਖੰਡ ਸਾਧ ਸੰਗਤ ਸਰੂਪ ਰੂਪੀ ਦਰਬਾਰ ਵਿੱਚ ਊਜਲ ਪਵਿੱਤਰ ਮੁਖੜੇ ਵਾਲੇ ਹੋਏ ਹਨ। ਸੋਰਠ ਮਹੱਲਾ ਪੰਜਵਾ। ਸਿਮਰੋ ਆਪਣਾ ਸਾਈ, ਦਿਨ ਰੈਨ ਸਦ ਧਿਆਈ। ਹੇ ਭਾਈ, ਅਸੀਂ ਤਾਂ ਆਪ ਦਾ ਜਾਣ ਕੇ ਸਾਈਂ ਮਾਲਕ ਪਰਮੇਸ਼ਰ ਨੂੰ ਹੀ ਸਿਮਰਦੇ ਹਾਂ। ਆਪਣੇ ਮਾਲਕ ਪਰਮੇਸ਼ਰ ਦਾ ਸਿਮਰਨ ਕਰੋ। ਅਸੀਂ ਦਿਨ ਰਾਤ ਹਮੇਸ਼ਾ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਾਂ। ਹਮੇਸ਼ਾ ਰਾਤ ਦਿਨ ਉਸ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕਰਕੇ ਧਿਆਉਣਾ ਕਰੋ। ਹਾਥ ਦੇ ਜਿਨ ਰਾਖੇ, ਹਰ ਨਾਮ ਮਹਾਰਸ ਚਾਖੇ। ਜਿਸ waheguru ਨੇ ਆਪਣਾ ਕਿਰਪਾ ਰੂਪੀ ਹੱਥ ਦੇ ਕਰਕੇ ਸਾਡੀ ਸੇਵਕਾਂ ਦੀ ਲੋਕ ਪਰਲੋਕ ਵਿੱਚ ਰੱਖਿਆ ਕੀਤੀ ਹੈ। ਹੇ ਭਾਈ, ਅਸੀਂ ਪਰਮੇਸ਼ਰ ਦੇ ਨਾਮ ਨੂੰ ਮਹਾਰਸ, ਵੱਡਾ ਆਨੰਦ, ਭਾਵ ਬ੍ਰਹਮਾਨੰਦ ਰੂਪ ਜਾਣ ਕੇ ਚੱਖਦੇ ਧਾਰਨ ਕਰਦੇ ਹਾਂ। ਪਰਮੇਸ਼ਰ ਦੇ ਨਾਮ ਕਰਕੇ ਬ੍ਰਹਮਾਨੰਦ ਰੂਪੀ ਰਸ ਨੂੰ ਚੱਖਦੇ ਹਾਂ। ਹਰੀ ਦੇ ਨਾਮ ਰੂਪੀ ਬ੍ਰਹਮਾਨੰਦ ਦੇ ਰਸ ਨੂੰ ਚਖਣਾ ਕਰੋ। ਆਪਣੇ ਗੁਰ ਊਪਰ ਕੁਰਬਾਨ। ਹੇ ਭਾਈ, ਅਸੀਂ ਆਪਣੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਤੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀ ਹੋਏ ਮਿਹਰਬਾਨ ਰਹਾਉ। ਜਿਨ੍ਹਾਂ ਗੁਰਾਂ ਦੀ ਕਿਰਪਾ ਕਰਕੇ ਸਾਰਿਆਂ ਥਾਵਾਂ ਵਿੱਚ ਪੂਰਨ ਵਿਆਪਕ ਜੀਵਾਂ ਨੂੰ ਦਾਤਾਂ ਦੇਣ ਵਾਲੇ ਪਰਮੇਸ਼ਰ ਜੀ ਕਿਰਪਾਲ ਦਿਆਲੂ ਹੋਏ ਹਨ ਅਤੇ ਸਾਰੇ ਜੀਵ ਵੀ ਮਿਹਰਬਾਨ ਦਇਆਵਾਨ ਹੋ ਗਏ ਹਨ। ਸਾਰਿਆਂ ਜੀਵਾਂ ਤੇ ਪਰਮੇਸ਼ਰ ਮਿਹਰਬਾਨ ਹੋਣ ਵਾਲੇ ਹਨ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਨਾਨਕ ਜਨ ਸਰਨਾਈ, ਜਿਨ ਪੂਰਨ ਪੈਜ ਰਖਾਈ। ਸਤਿਗੁਰੂ ਕਥਨ ਕਰਦੇ ਹਨ ਕਿ ਅਸੀਂ ਜਨਾਂ ਨੇ ਪਰਮੇਸ਼ਰ ਦੀ ਸ਼ਰਨ ਗ੍ਰਹਿਣ ਕੀਤੀ ਹੈ, ਜਿਸ waheguru ਨੇ ਆਪਣੇ ਸੇਵਕਾਂ ਦੀ ਪੂਰੀ ਪ੍ਰਤੱਗਿਆ ਰੱਖਣਾ ਕੀਤੀ ਹੈ ਅਤੇ ਸਗਲੇ ਦੂਖ ਮਿਟਾਈ, ਸੁਖ ਭੁੰਚੋ ਮੇਰੇ ਭਾਈ।
ਸਾਡੇ ਆਪਣੇ ਸੇਵਕਾਂ ਦੇ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਮੇਟ ਦਿੱਤੇ ਹਨ। ਹੇ ਮੇਰੇ ਭਾਈ ਭਰਾਵੋ, ਹੁਣ ਅਸੀਂ ਉਹ ਸੁਖ ਆਨੰਦ ਸਰੂਪ ਦੇ ਤਾਈਂ ਭੁੰਚੋ ਮਾਨਣਾ ਕਰਦੇ ਹਾਂ, ਤੁਸੀਂ ਵੀ ਸੁਖ ਸਰੂਪ ਦੇ ਤਾਈਂ ਮਾਨਣਾ ਕਰੋ। ਸੋਰਠ ਮਹੱਲਾ ਪੰਜਵਾ। ਸੁਨਹੁ ਬਿਨੰਤੀ ਠਾਕੁਰ ਮੇਰੇ, ਜੀਅ ਜੰਤ ਤੇਰੇ ਧਾਰੇ। ਹੇ ਮੇਰੇ ਠਾਕੁਰ ਸੁਆਮੀ ਪਰਮੇਸ਼ਰ ਜੀ, ਸਾਡੀ ਬੇਨਤੀ ਸੁਣਨਾ ਕਰੋ। ਇਹ ਸੂਖਮ ਜੀਵ ਜੰਤ ਅਸਥੂਲ ਜੀਵ ਸਾਰੇ ਤੁਹਾਡੇ ਹੀ ਆਸਰੇ ਹਨ, ਧਾਰਨ ਕੀਤੇ ਹੋਏ ਹਨ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਇਹ ਸਾਰਿਆਂ ਕਾਰਜਾਂ ਨੂੰ ਕਰਨ ਵਾਲੇ ਤੇ ਬ੍ਰਹਮਾ ਆਦਿਕਾਂ ਤੋਂ ਪ੍ਰੇਰ ਕੇ ਕਰਾਉਣ ਵਾਲੇ ਪਰਮੇਸ਼ਰ ਜੀ waheguru ਜੀ, ਜਿਵੇਂ ਆਪ ਜੀ ਪਿੱਛੇ ਨਾਮ ਜਪਣ ਵਾਲਿਆਂ ਦੀ ਪੈਜ ਰੱਖਦੇ ਆਏ ਹੋ, ਇਵੇਂ ਹੁਣ ਵੀ ਆਪ ਦੇ ਨਾਮ ਜਪਣ ਵਾਲੇ ਸੇਵਕ ਦੀ ਪ੍ਰਤੱਗਿਆ ਰੱਖੋ। ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਹੇ ਪਿਆਰੇ ਪਰਮੇਸ਼ਰ ਜੀ, ਸਾਡਾ ਖਸਮਾਨਾ ਪੱਖ ਕਰੋ, ਭਾਵੇਂ ਬੁਰੇ ਭੈੜੇ ਕੰਮ ਕਰਨ ਵਾਲੇ ਹਾਂ ਜਾਂ ਭਲੇ ਚੰਗੇ ਕੰਮ ਕਰਨ ਵਾਲੇ ਹਾਂ, ਪਰੰਤੂ ਫੇਰ ਵੀ ਹਮ ਅਸੀਂ ਤੁਹਾਡੇ ਹੀ ਸੇਵਕ ਹਾਂ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਹੇ ਸਮਰੱਥ ਸਰਬ ਸ਼ਕਤੀਵਾਨ ਸੁਆਮੀ ਮਾਲਕ ਪਰਮੇਸ਼ਰ ਜੀ, ਜਿਨ੍ਹਾਂ ਪੁਰਖਾਂ ਦੀ ਆਪ ਜੀ ਨੇ ਪੁਕਾਰ ਫਰਿਆਦ ਸੁਣ ਲਈ ਹੈ, ਉਹਨਾਂ ਦੇ ਜੰਮਣ ਮਰਨ ਕਰਤਾ ਭੋਗਤਾ ਆਦਿ ਦੇ ਬੰਨਣ ਕੱਟ ਕੇ ਹਿਰਦੇ ਵਿੱਚ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਾ ਕੇ ਜੀਵਨ ਸੰਵਾਰ ਦਿੱਤੇ ਹਨ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਸੇਵਕ ਦਾਸਾਂ ਭਗਤ ਜਨਾਂ ਨੂੰ ਭਗਤੀ ਰੂਪੀ ਸਰੋਪਾ ਜਸ ਰੂਪੀ ਪੁਸ਼ਾਕਾ ਪਹਿਨਾ ਕੇ ਆਪਣੇ ਨਾਲ ਮਿਲਾ ਲਿਆ ਹੈ, ਉਹ ਪਹਾਰੇ ਸੰਸਾਰ ਰੂਪੀ ਪਸਾਰੇ ਵਿੱਚ ਪ੍ਰਗਟ ਜ਼ਾਹਰ ਹੋਏ ਹਨ। ਹੇ waheguru, ਆਪ ਦਾ ਪ੍ਰਤਾਪ ਸੰਸਾਰ ਰੂਪੀ ਪਸਾਰੇ ਵਿੱਚ ਪ੍ਰਗਟ ਹੈ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।